ਇਹ ਇਹ ਬਹੁਤ ਰੋਂਦੇ ਇਹਨਾਂ ਨੇ ਕੰਮ ਸ਼ੁਰੂ ਕਰਤਾ ਪੈਸੇ ਵੰਡਣ ਲੱਗੇ ਹੋਏ ਨੇ ਕੱਲ ਦੇ ਵੀ ਬਹਾਦਰ ਸਿਮਰ ਤੇ ਜੀਤਮਨ ਸਿੰਘ ਸਿੱਧੂ ਇਹ ਦੋ ਬੰਦੇ ਪੂਰੇ ਮੋٹے ਪਾਣੀ ਆਉਂ ਆ ਪੈਸਾ ਵਹਾ ਰਹੇ ਆ ਸ਼ਰਾਬਾਂ ਵੰਡ ਰਹੇ ਨੇ ਕੱਲ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ ਮੁੰਡੇ ਦੀ ਮੌਤ ਵੀ ਓਕੀ ਭੀਮ ਸ਼ਰਾਬ ਗੋਲੀਆਂ ਜੋ ਵੀ ਨਸ਼ਾ ਹੈ ਪੂਰਾ ਪੈਸਾ ਜੋ ਵੀ ਹੈਗਾ ਇਹ ਸਾਰੇ ਹੱਤਕੰਢੇ ਪੂਰਾ ਜੋਰ ਤੇ ਲਾ ਰਹੇ ਨੇ ਲੈ ਇਹਨਾਂ ਨੂੰ ਜੋ ਮਰਜ਼ੀ ਲਿਓ ਪਰ ਨਸ਼ਾ ਨਾ ਲਿਓ ਇਹ ਇਹ ਕੰਮ ਮੇਰਾ ਬਿਲਕੁਲ ਨਾ ਕਰਿਓ ਕਿ ਆਪਾਂ ਨੂੰ ਗੱਲ ਨੂੰ ਕੋਈ ਨੁਕਸਾਨ ਆਪਣਾ ਹੋਵੇ ਆਪਾਂ ਬਰੀ ਜ਼ਿੰਦਗੀ ਤੋਂ ਹੱਥੋਂ ਬੈਠ ਗਏ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਦੋ ਜ਼ਰੂਰੀ ਜਿਹੜੀਆਂ ਸੂਚਨਾ ਨੇ ਉਹ ਧਿਆਨ ਨਾਲ ਸੁਣ ਲੈਣਾ ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਬੂਟੂ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ ਲਫਾਫਾ ਬਣ ਗਿਆ ਝੋਲਾ ਬਣ ਗਿਆ 18 ਸਬੂਤ ਹੈ 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ ਦੁਪਹਿਰ ਤੱਕ ਪਹੁੰਚ ਜਾਣਾ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਹਿੰਡੇ ਆ ਬੀਬੀ ਵਾਲੇ ਚੌਂਚ ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕੋ ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ ਪੋਲਿੰਗ ਏਜੰਟ ਜਿਹੜੇ ਬਣਾਉਣੇ ਆ ਅੰਦਰ ਪੋਲਿੰਗ ਏਜੰਟ ਦੋ ਬਣਾਉਣੇ ਆ ਇੱਕ ਪੋਲਿੰਗ ਏਜੰਟ ਬਾਰੀ ਨਾਲ ਕਈ ਵਾਰੀ ਕੋਈ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ ਦੂਜਾ ਬਹਿ ਜਾ ਕਿਉਂਕਿ ਪੋਲਿੰਗ ਏਜੰਟ ਦੋ ਬਣਾ ਲੈਣੇ ਆ ਉਸੇ ਪੋਲਿੰਗ ਜੈਂਟਰ ਦੇ ਉੱਤੇ ਉਸੇ ਫਾਰਮ ਦੇ ਉੱਤੇ ਦੋ ਪੋਲਿੰਗ ਜੈਂਟ ਜਿਹੜੇ ਉਹ ਪਾਰੀ-ਵਾਰੀ ਨਾਲ ਬੈਠਸ ਤੀਜੀ ਗੱਲ ਹਰ ਪਿੰਡ ਦੇ ਵਿੱਚ ਆਪਣਾ ਬੂਥ ਦੇ ਉੱਤੇ ਬੰਦੇ ਬੈਠਣੇ ਚਾਹੀਦੇ ਆ 2 ਬਟੋ 4 ਬਟੋ 50 ਬਟੋ ਜਾਂ 100 ਬਟੋ ਹਰ ਬੂਥ ਦੇ ਉੱਤੇ ਆਪਣੇ ਸਵੀਰ ਜਿਹੜੀ ਉਹ ਪਾਣੀ ਦੀ ਠੰਡੇ ਦੀ ਲਾ ਕੇ ਰੱਖੋ ਗਰਮੀ ਹੈ ਸਾਰਿਆਂ ਨੂੰ ਵਿੱਚ ਬਾਦਲ ਵਾਲਿਆਂ ਨੂੰ ਵਿੱਚ ਕਾਂਗਰਸ ਨੂੰ ਦੂਜਿਆਂ ਤੀਜਿਆਂ ਨੂੰ ਸਭ ਨੂੰ ਪਾਣੀ ਇੱਥੇ ਪਿਆਉਣ ਦੀ ਸ਼ਿਕਰ ਪੀਜੀ ਗੱਲ ਜਿਹੜੀ ਅੰਦਰ ਪਰਚੀ ਲੈਣੀ ਆ ਆਪਾਂ ਪਰਚੀ ਲੈਣੇ ਆ ਦਸਖਤ ਕਰਦੇ ਆ ਵੋਟ ਪਾਉਣ ਵੇਲੇ ਉਹ ਪਰਚੀ ਦੇ ਉੱਤੇ ਆਪਣੇ ਦਸਖਤ ਆਪਣੀ ਮਾਂ ਬੋਲੀ ਪੰਜਾਬੀ ਚ ਕਰਨੇ ਆ ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣੋ ਅਗਲੀ ਗੱਲ ਪਿੰਡ ਪਿੰਡ ਜਾ ਕੇ ਘਰੋ ਘਰੀ ਜਾ ਕੇ ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ ਦਾ ਦਿਨ ਦੋ ਦਿਨ ਬਚੇ ਆ ਕੱਲਾ ਕੱਲਾ ਫਿਰ ਜੋ ਕੱਲੇ ਕੱਲੇ ਹੁਣ ਜਿਹੜੇ ਆਪਣੇ ਨਿਸ਼ਾਨ ਆ 10 ਨੰਬਰ ਤੇ ਆਪਣਾ ਚੋਣ ਨਿਸ਼ਾਨਾ ਬਾਲਟੀ ਉਹ ਨਿਸ਼ਾਨ ਦਿਖਾ ਕੇ ਉਹਨਾਂ ਸੋਡੀ ਜ਼ਿੰਮੇਵਾਰੀ ਉਹ ਤੁਸੀਂ ਜਾ ਕੇ ਦੱਸਣਾ ਇਹ ਨਾ ਹੋਵੇ ਵੀ ਕਈ ਥਾਈਆਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ ਮਾਵਾ ਨੇ ਕੋਈ ਹੁਣ ਪਤਾ ਨਹੀਂ ਲੱਗੇ ਨਿਸ਼ਾਨ ਕਿੱਥੇ ਆ ਕਿਹੜਾ ਨਿਸ਼ਾਨ ਬੋਰਡ ਪਾਉਣਾ ਵੀ ਚਾਹੁੰਦੇ ਹਣ ਪਰ ਆਪਣੇ ਨਿਸ਼ਾਨ ਕਰਕੇ ਵੋਟ ਰਹਿ ਜੇ ਸੋ ਇਹ ਗੱਲਾਂ ਚਾਰ ਪੰਜ ਨੇ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਲੈਣਾ ਇਹਨੂੰ ਸਾਰਿਆਂ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ ਪੂਰੇ 'ਚ ਲੋਕ ਸਭ ਹੰਡੇ ਚ ਪਹੁੰਚ ਜੇ ਸਾਰੇ ਇੱਕ ਦੂਜੇ ਨਾਲ ਗਾਂ ਗਰੁੱਪਾਂ ਕਰਾ ਪੰਜ ਬਾਦ ਇਹਨੂੰ ਸਾਂਝਾ ਕਰਦੋ ਇਹ ਗੱਲਾਂ ਬਾਤਾਂ ਐਨ ਜ਼ਰੂਰੀ ਨੇ ਇੱਕ ਆਪਣੀ ਜਿਹੜੀ ਤੁਹਾਡੇ ਕੋਲੇ ਆਪਣਾ ਨਿਸ਼ਾਨ ਬੋਲ ਦਾ ਗੀਤ ਚੱਲਦਾ ਨਿਸ਼ਾਨ ਬੋਲਿਆ ਜਾਂਦਾ ਉਹ ਜਿਹੜੀ ਚਿਪ ਜੀ ਹੈ ਉਹ ਬਲੂਟੁੱਥ ਨਾਲ ਜੋੜ ਕੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ 5 ਵਜੇ ਤੱਕ ਆਪਣਾ ਉਹ ਵੀ ਪੰਡੋ ਪਿੰਡੀ ਪ੍ਰਚਾਰ ਆ ਜਿਹੜਾ ਉਹ ਕਰ ਦਿਓ ਸੁਚੜਦੀ ਕਲਾ ਚ ਰਹੋ ਡਟ ਕੇ ਰਹਿਣਾ ਮਾਹੌਲ ਪੂਰਾ ਐਨ ਸਖਰ ਤੇ ਆ। ਕੱਲ ਆਪਾਂ ਲੰਬੀ ਹਲਕੇ ਚ ਗਏ ਆ। ਲੰਬੀ ਹਰਕੇ ਦੇ ਵਿੱਚ ਜਿੱਥੇ ਆਪਾਂ ਉਹਨਾਂ ਦੇ ਬਾਲਾਂ ਦਾ ਡੜਾ ਉੱਥੋਂ ਵੀ ਆਪਾਂ ਨੂੰ ਉਹ ਲੋਕ ਕਹਿੰਦੇ ਭਾਈ ਲੀਡ ਕਰਕੇ ਤੋਰਾਂਗੇ। ਰਾਤ ਆਪਾਂ 12 ਵਜੇ ਖੜੇ ਆ 12:30 ਇੱਕ 1:30 ਵਜੇ ਮੈਂ ਅਖੀਰਲੇ ਪਿੰਡ ਜਾ ਕੇ ਕਿਵੇਂ ਆ ਰਹੇ ਗਿਆ। ਵਿਚਾਰੇ 3 ਵਜੇ ਦੇ ਲੋਕ ਇੱਕ ਵੈਤ ਗੜੀ ਕੀ ਗਏ। ਤਾਂ ਆਪਾਂ ਨੂੰ 10 ਤਰੀਕੇ ਦੇ ਨਾਲ ਸੜਕਾਂ ਦੇ ਖੜਕੇ ਲੋਕਾਂ ਨੇ ਆਪਣਾ ਸਵਾਗਤ ਕੀਤਾ ਆਪਣੇ ਅੱਗੇ ਆਏ ਆ। ਜਾਂ ਨਾਲ ਚੱਲ ਕੇ ਜਿੰਨੇ ਭਰਾ ਇੱਥੋਂ ਗਏ ਆ ਮੋਟਰਸਾਈਕਲਾਂ ਦੇ ਉੱਤੇ ਆਪਾਂ ਪੁੱਛੋ ਤਾਂ ਚੱਲੇ ਆਂ ਘੱਟੋ ਘੱਟ 300 ਸਵਾ 300 ਕਿਲੋਮੀਟਰ ਦਾ ਕੱਲ ਆਪਣਾ ਰੋਡ ਮਾਰਥਨ ਸੀਗਾ ਸਾਰੇ ਆਪਾਂ ਇੱਥੋਂ ਦੀ ਪਹੁੰਚੇ ਆ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਵਿਚਾਰੇ ਇੱਥੋਂ ਇੰਨੀ ਲੋ ਦੇ ਵਿੱਚ ਗਿੱਟੇ ਫੂਕ ਤੇ ਮੂੰਹ ਫੂਕ ਤੇ ਲੋ ਨੇ ਪਰ ਫਿਰ ਵੀ ਜੋ ਦੇ ਤੁਹਾਡੇ ਸਿਰ ਨੂੰ ਸਲਾਮ ਆ ਤੁਹਾਡੇ ਸਿਰ ਤੋਂ ਸਲਾਮ ਆ ਕਿ ਤੁਸੀਂ ਖੀਰ ਤੱਕ ਕੈਨ ਸੋ ਇਹ ਹੌਸਲਾ ਬਰਕਰਾਰ ਰੱਖਣਾ ਬਣਾਈ ਰੱਖਣਾ ਕੋਈ ਗੱਲਬਾਤ ਹੁੰਦੀ ਹੈ ਕੋਈ ਤੰਗ ਪਰੇਸ਼ਾਨੀ ਹੁੰਦੀ ਹੈ ਕੋਈ ਕਈ ਵਾਰੀ ਕੋਈ ਪਰੇਸ਼ਾਨ ਕਰਦਾ ਪੁੰਦਾ ਕਿਸੇ ਤਰ੍ਹਾਂ ਦਾ ਪਾਰਟੀ ਦਾ ਤਾਂ ਮੇਰਾ ਨੰਬਰ ਤੁਹਾਡੇ ਕੋਲ ਹੈਗੇ ਮੇਰੇ ਧਿਆਨ ਚ ਲਿਆ ਤੋ ਨਾਲ ਦੀ ਨਾਲ ਮੈਂ ਤੁਹਾਡੇ ਕੋਲੇ ਉੱਥੇ ਪਹੁੰਚੂ ਹੌਸਲਾ ਨਹੀਂ ਹਾਰਨਾ ਕੋਈ ਤੁਹਾਨੂੰ ਆ ਕੇ ਐਵੇਂ ਇਹ ਦਬਕੀ ਛੱਕੇ ਜਿਹੀ ਮਾਰ ਦੋਈ ਫਿਰਦੇ ਆ ਉਹ ਕਰਾ ਦਾਂਗੇ ਆ ਕਰਾ ਦਾਂਗੇ ੱੱਕਾ ਨਹੀਂ ਕਰ ਸਕਦੇ ਆਪਣਾ ਮੈਨੂੰ ਫੋਨ ਮਾਰ ਦਿਓ ਮੈਂ ਤੁਹਾਡੇ ਕੋਲੇ ਮੈਂ ਨਾ ਪਹੁੰਚਾਂ ਮੇਰੇ ਨਾਲ ਦੇ ਸਾਥੀ ਪਹੁੰਚਣਗੇ ਜੇ ਮੈਂ ਕਿਤੇ ਦੂਰ ਹੋਊਂਗਾ ਪਰ ਮੈਂ ਪਹੁੰਚੂਗਾ ਕਿਸੇ ਕੋਲੋਂ ਦਬਣ ਦੀ ਛਿਪਣ ਦੀ ਲੋੜ ਨਹੀਂ ਜੇ ਉਹ ਸਰਕਾਰ ਦਾ ਬੰਦਾ ਚਾਹੇ ਕੋਈ ਬਾਦਲਾਂ ਦਾ ਬੰਦਾ ਚਾਹੇ ਕੋਈ ਹੋਰ ਇਸ ਕਰਕੇ ਬਿਲਕੁਲ ਜਿੱਤ ਜਕੀਮੀਆਂ ਹੁਣ ਇਹ ਜਿੱਤ ਤੁਹਾਡੇ ਇਹਨਾਂ ਦੋ ਦਿਨਾਂ ਨੇ ਤੰਦਰ ਪਰ ਕਰਦੀ ਜਿਹੜਾ ਅੱਜ ਦਾ ਅੱਧਾ ਦਿਨ ਤੇ ਕੱਲ ਦਾ ਪੂਰਾ ਤੇ ਰਾਤ ਨੂੰ ਵੀ ਲਾ ਦੇ ਇਹ ਸੋਡੇ ਤੇ ਗੱਲ ਖੜੀ ਐ ਮਾੜੀ ਮੁੱਟੀ ਆਪਾਂ ਜੇ ਢਿੱਲ ਵਰਤ ਗਏ ਉਹ ਢਿੱਲ ਵਰਤਨ ਦੇ ਨਾਲ ਆਪਣਾ ਕੋਈ ਨੁਕਸਾਨ ਹੋ ਗਿਆ ਫਿਰ ਆਪਾਂ ਬਸਤਾਉਂਦੇ ਵੀਰ ਜੇ ਜੋਰ ਲਾ ਲੰਦੇ ਉਦੋਂ ਆਪਣੇ ਕੋਲ ਦਨ ਸੀਗੇ ਸੋ ਖਿੱਚੀ ਤੇ ਮੇਰਾ ਵੀਰ ਸਮੱਗਰੀ ਸਾਰੀ ਤੁਹਾਡੇ ਕੋਲ ਲਫਾ ਪੈਂਚੋਲਾਂ ਚ ਪੈਕ ਹੋ ਕੇ ਪਿੰਡੋਂ ਕੋਲ 1800 ਬੂਦ ਤੇ ਪਹੁੰਚ ਜੂਗੀ ਤੇ ਮੈਂ ਆਪਣੀਆਂ ਛੱਡੀਆਂ ਹੋਈਆਂ ਨੇ ਚਿਪ ਪਾ ਕੇ ਟਰੈਕਟਰ ਦੇ ਵਿੱਚ ਬਲੂਟੂਥ ਨਾਲ ਜੋੜ ਕੇ ਉੱਪਰ ਚਾਰ ਆਪਣਾ ਨਿਸ਼ਾਨ ਵਾਲਾ ਕਰ ਦੋ ਘਰ ਘਰ ਜਾ ਕੇ ਨਿਸ਼ਾਨ ਪਹੁੰਚਾ ਦਿਓ ਇਹ ਤੁਹਾਡੀ ਜ਼ਿੰਮੇਵਾਰੀ ਹੈ ਇਹ ਗੱਲਾਂ ਸਾਰੀਆਂ ਧਿਆਨ ਦੇ ਨਾਲ ਮੇਰਾ ਵੀਰ ਤੁਸੀਂ ਅੱਗੇ ਸਾਂਝਾ ਵੀ ਕਰ ਦਿਓ ਉਹਨੂੰ ਤਾਂ ਕਿ ਆਪਣੀ ਸਾਰੀ ਗੱਲਬਾਤ ਆ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਜੇ ਸੋ ਧੰਨਵਾਦ ਸਾਰਿਆਂ ਦਾ ਟਟਕੇ ਰਹੋ ਜਿਹੜੀ ਵੀ ਗੱਲਬਾਤ ਹੈ ਉਹ ਮੈਂ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦਾ ਰਹੂੰਗਾ ਵੱਡੀ ਗੱਲ ਮੈਂ ਤੁਹਾਨੂੰ ਇੱਕ ਪੂਰੀ ਖੁਸ਼ਖਬਰੀ ਦੇ ਦਿੰਨਾ ਵੀ ਜਿੱਥੇ ਇਹ ਜਮਾ ਗੜ ਦੇ ਵਿੱਚੋਂ ਵੀ ਗਹਾਂ ਵਾਲਾ ਗੜਾ ਇਹਨਾਂ ਦਾ ਇੱਕ ਨਹੀਂ ਲੰਬੀ ਸਾਡਾ ਜਮੇਂ ਗੜ ਅਸੀਂ ਆਹ ਕੀਤਾ ਸੀ ਉਹ ਕੀਤਾ ਛੰਡੇ ਇਹਨਾਂ ਦੇ ਨੇ ਇਹ ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ ਪੈਸੇ ਬੰਨਣ ਲੱਗੇ ਹੋਏ ਨੇ ਕੱਲ ਦੇ ਬਾਦਲ ਤੇ ਜੀਤਮਿੰਦਰ ਵੀ ਬਹਾਰ ਸਿਮਰ ਤੇ ਜੀਤਮਿੰਦਰ ਸਿੱਧੂ ਇਹ ਦੋ ਬੰਦੇ ਪੂਰੇ ਮੋٹے ਪਾਣੀ ਆਉਂ ਆ ਪੈਸਾ ਵਹਾਰੇ ਆ ਸ਼ਰਾਬਾਂ ਵੰਡ ਰਹੇ ਨੇ ਕੱਲ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ ਮੁੰਡੇ ਦੀ ਮੌਤ ਵੀ ਹੋਈ ਓਕੇ ਭੀਮ ਸ਼ਰਾਬ ਗੋਲੀਆਂ ਜੋ ਵੀ ਨਸ਼ਾ ਹੈ ਪੂਰਾ ਪੈਸਾ ਜੋ ਵੀ ਹੈਗਾ ਇਹ ਸਾਰੇ ਹੱਤਕੰਡੇ ਪੂਰਾ ਜੋਰ ਢਲਦਾ ਲਾ ਰਹੇ ਨੇ ਕਿਉਂਕਿ ਪੈਸਾ ਬਹੁਤ ਇਹਨਾਂ ਕੋਲੇ ਬਾਧੂ ਪੈਸਾ ਬਾਈ ਕੋਈ ਗੱਲ ਨਹੀਂ ਕਈ ਵਾਰੀ ਬੰਦੇ ਦੀ ਮਜੂਰੀ ਹੁੰਦੀ ਆ ਝੰਡੇ ਲਾਉਣੇ ਇਹਨਾਂ ਦੇ ਪੋਸਟਰ ਲਾਉਣੇ ਕਈ ਵਾਰੀ ਉਹਨਾਂ ਦੀ ਗੱਲ ਬਾਤ ਸੁਣਨੀ ਇਹਨਾਂ ਕੋਲ ਜਾ ਕੇ ਪੈਗ ਲਾਉਣਾ ਇਹਨਾਂ ਕੋਲ ਪੈਸਾ ਟਕਾ ਕੋਈ ਪਰ ਕੋਈ ਗੱਲ ਨਹੀਂ ਤੁਸੀਂ ਫਿਰਦੇ ਇੱਥੇ ਮਰਜ਼ੀ ਦਿਓ ਲੈ ਇਹਨਾਂ ਦੀ ਜੋ ਮਰਜ਼ੀ ਲਿਓ ਪਰ ਨਸ਼ਾ ਨਾ ਲਿਓ ਦੂਜੀ ਗੱਲ ਮੈਂ ਕੀ ਕਹਿਣਾ ਜਾਣੋ ਸਮਝ ਗਏ ਹੋਵੋਗੇ ਨਸ਼ਾ ਨਾ ਲਿਓ ਉਹ ਮਾੜਾ ਪੀਣਾ ਵੀ ਨਹੀਂ ਚਾਹੀਦਾ ਪਰ ਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਜਿੰਨੇ ਦਿਨ ਕੱਢ ਲਾਂਗੇ ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਉਸੇ ਬਰਬਾਦ ਕਰ ਦੇਵਾਂਗੇ ਉਹ ਮਰੇ ਇਹ ਮੁੰਡਾ ਆਰਾਮ نگر ਉਹ ਪਤਾ ਨਹੀਂ 2 ਨੰਬਰ ਦੀ ਦਾਰੂ ਖੋੜਾ ਖੋੜਾ ਕਿੱਥੋਂ ਚੱਕ ਕੇ ਲਿਆਇਆ ਹੈ ਜਿਹੜੀ ਸਟੇਟ ਕਿਹੜੇ ਸੂਬੇ ਚੋਂ ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ ਦੋ ਨੰਬਰ ਦੀ ਸ਼ਰਾਬ ਸਾਨੂੰ ਵੰਡੀ ਜਾਂਦੇ ਆ ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਨਾ ਉਸ ਕਰਕੇ ਇਹ ਇਹ ਕੰਮ ਮੇਰਾ ਵੀ ਨਾ ਕਰਿਓ ਕਿ ਆਪਾਂ ਨੂੰ ਗੱਲ ਨੂੰ ਕੋਈ ਨੁਕਸਾਨ ਆਪਣਾ ਹੋਵੇ ਆਪਾਂ ਆਪਣੀ ਜ਼ਿੰਦਗੀ ਤੋਂ ਹੱਥੋਂ ਬੈਠ ਕੇ ਕੋਈ ਮੁਫਤ ਨਹੀਂ ਨਸ਼ੇ ਵਾਲੀਆਂ ਚੀਜ਼ਾਂ ਕੋਈ ਦੂਜਾ ਜਿਹੜਾ ਕੋਈ ਲੈਂਦੇ ਆ ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ ਪਰ ਮੈਂ ਤਾਂ ਉਹ ਵੀ ਉਹਦੇ ਵੀ ਖਿਲਾਫ ਆ ਕਿਉਂਕਿ ਆਪਣੀ ਜ਼ਮੀਰ ਦੀ ਆਪਣੇ ਦਿਲ ਦੀ ਨਾ ਆਪਣੀ ਜ਼ਮੀਰ ਦੀ ਬਾਸਮਾ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ ਮਾਵਾ ਬਿਲਕਦੀਆਂ ਨੇ ਕਿਵੇਂ ਛਿੱਟਿਆਂ ਦੇ ਪੁੱਤ ਮਰ ਰਹੇ ਨੇ ਜਾਂ ਪਿੰਡਾਂ ਜਾਂਦੇ ਆ ਬਿਲਕਦੀਆਂ ਨੇ ਕਿਵੇਂ ਸਾਡੀ ਜਵਾਨੀ ਗਲਕ ਰਹੀ ਹੈ ਸੋ ਮੇਰਾ ਵੀਰ ਕੋਈ ਗੱਲ ਨਹੀਂ ਇਹ ਧਿਆਨ ਰੱਖਿਓ ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਛਿੱਟਾ ਰੋਕਣਾ ਜੇ ਪੁੱਤ ਬਚਾਉਣੇ ਆ ਤਾਂ ਲੱਖਾਂ ਸੰਸਥਾਨਾਂ ਸਾਥ ਦਿਓ ਵਾਦਾ ਕਰਦਾ ਪਿੰਡਾਂ ਚ ਆ ਕੇ ਤੁਹਾਨੂੰ ਜਿਤਾਇਆ ਪਿੰਡਾਂ ਚ ਆ ਕੇ ਡਾਂਗ ਨਾ ਰੋਕੂੰਗਾ ਡਾਂਗ ਨਾ ਕੋਈ ਪਿਆਰ ਦੀ ਭਾਸ਼ਾ ਨਹੀਂ ਇਹ ਗੁੰਡਾ ਦਾ ਕਹਿੰਦੇ ਹੀ ਨੇ ਕੋਈ ਗੱਲ ਨਹੀਂ ਗੁੰਡਾ ਕਹਿ ਲੈਂਦੇ ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ ਆਪਣੀ ਜਵਾਨੀ ਨੂੰ ਬਚਾ ਸਕਦਾ ਪੰਜਾਬ ਦੀ ਨੂੰ ਆਪਣੇ ਪੰਜਾਬ ਲਈ ਕੁਝ ਕਰ ਸਕਦਾ ਤਾਂ ਮੈਂ ਗੁੰਡਾ ਹੀ ਸਹੀ ਹਸ ਇਸ ਕਰਕੇ ਤਕੜੇ ਹੋ ਜਾਓ ਮੇਰਾ ਵੀਰ ਟਟੇ ਰਹੋ ਆ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਇਹ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਦਿੱਕਤ ਆਉਂਦੀ ਹੈ ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ ਮੈਂ ਤੁਹਾਡੇ ਕੋਲ ਹਾਜ਼ਰ ਹੋਊਗਾ ਕਿਸੇ ਬੰਦੇ ਕੋਲੋਂ ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ ਝੁਕਣਾਂ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਜਿਹੜਾ ਕੋਈ ਬਾਲਾ ਤੁਹਾਨੂੰ ਲੱਗਦਾ ਬਾਲੇ ਦੇ ਕੋਈ ਮੱਖ ਘੜਦੀ ਆ ਉਹ ਲਾ ਕੇ ਫੋਨ ਮੇਰੇ ਨਾਲ ਗਲਤ ਰਹਾਦਿਆ ਕਰੋ ਜੇ ਕੋਈ ਜ਼ਿਆਦੇ ਪੈਸੇ ਆਪਾਂ ਇਹਨਾਂ ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ ਇਹ ਨਹੀਂ ਸਾਡਾ ਇਹਨਾਂ ਲੋਕਾਂ ਨੇ ਦੁਸ਼ਮਣੀਆਂ ਪੁਆਤੀਆਂ ਲੋਕਾਂ ਦੀਆਂ ਪਿੰਡਾਂ 'ਚ ਬੋਲ ਕੇ ਵੀ ਨਹੀਂ ਹੋਣਾ ਚਾਹੀਦਾ ਮੈਂ ਤਾਂ ਇਹ ਕਹਿਣਾ ਵੀ ਹਰ ਪਿੰਡ ਦੇ ਵਿੱਚ ਬੂਥ ਹੀ ਇਕੱਠਾ ਲਾ ਲਓ ਇੱਕ ਥਾਂ ਹੀ ਬਹਿ ਜਾਓ ਕੋਈ ਗੱਲ ਨਹੀਂ ਬੋਟ ਤਾਂ ਬੰਦੇ ਨੇ ਸੋਚ ਨਾਲ ਪਾਉਣੀ ਹੈ ਆਪਣੀ ਸਮਝ ਨਾਲ ਪਾਉਣੀ ਹੈ ਮੈਂ ਇਸ ਕਰਕੇ ਕਹਿਣਾ ਵੀ ਨਾ ਨਰੋ ਪਰ ਜੇ ਕੋਈ ਹੁੰਦੇ ਵੀ ਨੇ ਇਹ ਜਿਹੜੇ ਜਾਦੇ ਕੰਗਾਂ ਦੇ ਭੂਤ ਦਿਮਾਗ ਨੂੰ ਕਿੱਝੜਿਆ ਹੁੰਦਾ ਫਤੂਰ ਸਰਕਾਰ ਦਾ ਜਾਂ ਕਿਸੇ ਬੰਦਿਆਂ ਦਾ ਉਹਨਾਂ ਤੋਂ ਡਰਨ ਘਰੌਣ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਹਰ ਪੱਖ ਤੋਂ ਖੜਾ ਸੋ ਡਟ ਕੇ ਜਿਉਦੇ ਹੁਣ ਤੁਹਾਡੇ ਸਿਰ ਤੇ ਤੁਹਾਡੇ ਪੈਰਾਂ ਚੇਤੇ ਤੁਸੀਂ ਜ਼ੋਰ ਲਾਣਾ ਆ ਦੋ ਦਿਨ ਢਿਲਣਾ ਛੱਡੋ ਖਿੱਚ ਕੇ ਰੱਖ ਲੋ ਮੇਰੇ ਵੀਰ ਕੰਮ ਬਾਹਰਲੇ ਭਰਾਵਾਂ ਨੂੰ ਬੇਨਤੀ ਆ ਜਿਹੜੇ ਵੀ ਬਾਹਰ ਬੈਠੇ ਕੋ ਸੱਜਣ ਬੇਲੀ ਆ ਜਿੱਥੇ ਬਈ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣਾ ਕੋਈ ਤੁਹਾਡੀ ਕੋ ਪਹੁੰਚ ਹੁੰਦੀ ਆ ਬੈਂਡਾ ਹੋਵੇ ਖੰਡੂਰ ਸਾਹਿਬ ਹੋਵੇ ਸੰਗੂਰ ਹੋਵੇ ਫਰੀਦਕੋਟ ਹੋਵੇ ਉੱਥੇ ਵੀ ਤੁਸੀਂ ਵੱਧ ਤੋਂ ਵੱਧ ਬਈ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ ਜਾਣ ਪਛਾਣ ਵਾਲਿਆਂ ਨੂੰ ਜ਼ੋਰ ਦੇ ਕੇ ਕਹੋ ਕਿ ਐਸ ਵਾਰ ਸਾਡੇ ਪੰਜਾਬ ਦੇ ਵਿੱਚੋਂ ਪੰਜਾਬ ਦਰਦੀ ਪੰਥ ਕੌਮ ਦਰਦੀ ਬੰਦੇ ਸਾਡੀ ਗੱਲ ਕਰਨ ਵਾਲੇ ਬੰਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਬੰਦੇ ਉਹ ਜਾਣੇ ਚਾਹੀਦੇ ਨੇ ਜੀ ਧੰਨਵਾਦ ਜੀ ਇਹਨਾਂ ਗੱਲਾਂ ਨੂੰ ਅਕ ਰੱਖਣ ਕਰੇ